Colonel Sophia ਬਾਰੇ ਇੱਕ ਲੀਡਰ ਨੇ ਬਿਆਨ ਦੇ ਦਿੱਤਾ ਸੀਗਾ, ਵਿਜੇ ਸ਼ਾਹ ਨੇ। supreme court ਨੇ ਵੀ ਸਖਤੀ ਦੇ ਨਾਲ ਕਈ ਟਿੱਪਣੀਆਂ ਕੀਤੀਆਂ ਨੇ, ਮਾਫੀ ਨਾ ਮਨਜ਼ੂਰ ਕਰ ਦਿੱਤੀ ਹੈ, ਸਿੱਟ ਬਣਾਉਣ ਦੇ ਆਦੇਸ਼ ਦਿੱਤੇ ਨੇ।
Colonel ਸੋਫੀਆ ਵਰਗੀ ਵੱਡੀ ਅਧਿਕਾਰੀ ਨੂੰ ਵੀ ਭਾਰਤ ਵਿੱਚ ਉਹਦੇ ਜਾਤ ਧਰਮ ਨਾਲ ਦੇਖਿਆ ਜਾਂਦਾ ਹੈ। ਇਹ BJP ਦਾ ਕਿਰਦਾਰ ਹੈ। ਮਾਨਯੋਗ ਹਾਈ ਕੋਰਟ ਵੱਲੋਂ ਲੈ ਲਿਆ ਗਿਆ ਸੰਗਿਆਨ ਕਿ ਤੂੰ ਬੋਲਿਆ ਕੀ ਆ, ਤਾਂ ਫਿਰ supreme court 'ਚ ਗੱਲ ਪਹੁੰਚ ਗਈ। supreme court ਵਿੱਚ ਜਾ ਕੇ ਫਿਰ ਉਹਦਾ ਨਾਮਨਜ਼ੂਰ ਕਰਤੀ ਸੀ ਅਰਜ਼ੀ ਵੀ ਤੇਰੀ ਗੱਲ ਨਹੀਂ ਮੰਨਣੀ। ਬਾਅਦ 'ਚ ਫਿਰ supreme court ਨੇ ਸੁਣਨ ਵਾਸਤੇ ਤਿਆਰੀ ਕਰ ਲਈ ਤਾਂ ਮਾਫੀ ਮੰਗ ਲਈ ਆ ਵਿਜੇ ਸ਼ਾਹ ਨੇ। supreme court ਨੇ ਉਹ ਮਾਫੀ ਨਾ ਮਨਜ਼ੂਰ ਕਰਤੀ ਆ ਇਸ ਬੰਦੇ ਦੀ। ਨਹੀਂ, ਤੂੰ ਬਹੁਤ ਵੱਡੀ ਗਲਤੀ ਕੀਤੀ ਆ, ਤੁਸੀਂ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦਿੰਦੇ ਹੋ। ਸਿੱਟ ਬਣਾ ਦਿੱਤੀ ਗਈ ਆ, ਸਿੱਟ ਦੇ ਨਾਲ ਜਿਹੜਾ ਹੈਗਾ ਉਹ ਹੁਣ ਕਾਰਵਾਈ ਹੋਏਗੀ। ਸਿੱਟ ਨੂੰ ਵੀ ਕਹਿ ਦਿੱਤਾ ਵੀ ਤੇਰੇ ਉੱਪਰ ਮੈਂ ਨਿਗਰਾਨੀ ਰੱਖੂੰਗਾ।
Colonel ਸੋਫੀਆ ਬਾਰੇ ਇੱਕ ਲੀਡਰ ਨੇ ਬਿਆਨ ਦੇ ਦਿੱਤਾ ਸੀਗਾ, ਵਿਜੇ ਸ਼ਾਹ ਨੇ। ਉਹ supreme court ਦੇ ਵਿੱਚ ਚਲ ਗਿਆ। ਜਦੋਂ ਉਹਦੇ ਤੇ ਐਫ ਆਈ ਆਰ ਹੋ ਗਈ ਤੇ supreme court ਨੇ ਵੀ ਸਖਤੀ ਦੇ ਨਾਲ ਕਈ ਟਿੱਪਣੀਆਂ ਕੀਤੀਆਂ ਨੇ, ਮਾਫੀ ਨਾ ਮਨਜ਼ੂਰ ਕਰ ਦਿੱਤੀ ਹੈ, ਸਿੱਟ ਬਣਾਉਣ ਦੇ ਆਦੇਸ਼ ਦਿੱਤੇ ਨੇ ਵੀ ਜਾਂਚ ਗੰਭੀਰਤਾ ਦੇ ਨਾਲ ਕੀਤੀ ਜਾਵੇ।
ਦੇਖੋ ਜੀ, colonel ਸੋਫੀਆ ਵਰਗੀ ਵੱਡੀ ਅਧਿਕਾਰੀ ਨੂੰ ਵੀ ਭਾਰਤ ਵਿੱਚ ਉਹਦੇ ਜਾਤ ਧਰਮ ਨਾਲ ਦੇਖਿਆ ਜਾਂਦਾ ਹੈ। ਜਿਹੜੀ ਜਿਸ ਔਰਤ ਨੇ, ਜਿਸ ਬੀਬੀ ਨੇ ਸ਼ੇਰਨੀ ਬਣ ਕੇ ਪਾਕਿਸਤਾਨ ਨੂੰ ਜਵਾਬ ਦਿੱਤਾ, ਉਸ ਨੂੰ ਵੀ ਜਾਤਾਂ ਦੇ ਧਰਮਾਂ ਨਾਲ ਦੇਖਿਆ ਜਾਂਦਾ। ਇਹ BJP ਦਾ ਕਿਰਦਾਰ ਹੈ। ਤੇ BJP ਦਾ ਤਾਂ ਹੈਗਾ ਜੀ ਵਿਜੇ ਸ਼ਾਹ, ਨਾਲੇ ਮੰਤਰੀ ਹੈ ਜਨਾਬ, ਨਾਲੇ ਮੰਤਰੀ ਹੈ। ਇਹ ਮੰਤਰੀ ਕਿਹੋ ਜਿਹੇ ਬਣਾਏ ਹੋਏ ਨੇ BJP ਦੇ? ਇਹਨਾਂ ਮੰਤਰੀਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਅਸੀਂ ਬੋਲਣਾ ਕੀ ਹੈ। ਪਹਿਲਾਂ ਵੀ ਚਰਚਾ ਕਰਦੇ ਹਾਂ ਆਪਾਂ। ਇਹਦਾ ਮਾਨਯੋਗ ਹਾਈ ਕੋਰਟ ਵੱਲੋਂ ਲੈ ਲਿਆ ਗਿਆ ਸੰਗਿਆਨ ਕਿ ਤੂੰ ਬੋਲਿਆ ਕੀ ਆ, ਤਾਂ ਫਿਰ supreme court 'ਚ ਗੱਲ ਪਹੁੰਚ ਗਈ। supreme court ਵਿੱਚ ਜਾ ਕੇ ਪਹਿਲਾਂ ਤਾਂ ਨਾਮਨਜ਼ੂਰ ਕਰਤੀ ਸੀ ਅਰਜ਼ੀ ਵੀ ਤੇਰੀ ਗੱਲ ਨਹੀਂ ਮੰਨਣੀ। ਬਾਅਦ 'ਚ ਫਿਰ supreme court ਨੇ ਸੁਣਨ ਵਾਸਤੇ ਤਿਆਰੀ ਕਰ ਲਈ ਤਾਂ ਮਾਫੀ ਮੰਗ ਲਈ ਆ ਵਿਜੇ ਸ਼ਾਹ ਨੇ। BJP ਦਾ ਆਗੂ ਆ, ਭਾਰਤੀ ਜਨਤਾ ਪਾਰਟੀ ਦਾ ਆਗੂ ਆ। ਇਹ ਅੱਗ ਜਿਹੜੇ ਹੈਗੇ ਆ, ਇਹ ਉਗਲਣ ਵਾਲੇ ਬੰਦੇ ਆ। ਅੱਗ ਸ਼ਾਇਦ ਖਾਂਦੇ ਵੀ ਹੋਣ ਅੱਗ, ਤੇ ਅੱਗ ਵਰਦੇ ਵੀ ਆਏ ਲੋਕ। ਤੇ supreme court ਵਿੱਚ ਜਾ ਕੇ ਮਾਫੀ ਮੰਗੀ ਉਸ colonel sophia qureshi ਤੋਂ, ਤਾਂ supreme court ਤੋਂ, ਤਾਂ supreme court ਨੇ ਉਹ ਮਾਫੀ ਨਾ ਮਨਜ਼ੂਰ ਕਰਤੀ ਆ ਇਸ ਬੰਦੇ ਦੀ। ਨਹੀਂ, ਤੂੰ ਬਹੁਤ ਵੱਡੀ ਗਲਤੀ ਕੀਤੀ ਆ, ਤੁਸੀਂ ਜਾਣ ਬੁੱਝ ਕੇ ਇਹੋ ਜਿਹੇ ਬਿਆਨ ਦਿੰਦੇ ਹੋ, ਤੁਹਾਡੇ ਖਿਲਾਫ ਕੋਈ ਨਰਮੀ ਨਹੀਂ ਹੋਏਗੀ, supreme court ਨੇ ਕਿਹਾ। ਸਿੱਟ ਬਣਾ ਦਿੱਤੀ ਗਈ ਆ, ਸਿੱਟ ਦੇ ਨਾਲ ਜਿਹੜਾ ਹੈਗਾ ਉਹ ਹੁਣ ਕਾਰਵਾਈ ਹੋਏਗੀ। ਸਿੱਟ ਨੂੰ ਵੀ ਕਹਿ ਦਿੱਤਾ ਵੀ ਤੇਰੇ ਉੱਪਰ ਮੈਂ ਨਿਗਰਾਨੀ ਰੱਖੂੰਗਾ, supreme court ਨੇ ਕਹਿ ਦਿੱਤਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।